ਦੁੱਲੇ ਦੀ ਰੇਡ ਪੈ ਗਈ ਹੈ ਭਾਈ, ਕਰਦੇ ਸਿਫਤ।
ਲਓ ਜੀ, ਇਧਰਲੇ ਪਾਸੇ ਖੇਡ ਕਬੱਡੀ ਜੁੜੀ ਆਪਾਂ ਮੈਦਾਨ ਦੇ ਨਾਲ, ਬੱਗੇ ਪਿੰਡ ਵਾਲਾ ਦੁੱਲਾ। ਆਹ ਰੇਡ ਪਾਉਣ ਦੇ ਵਾਸਤੇ ਖੇਡ ਕਬੱਡੀ ਦਾ ਹੀਰਾ ਅਨਮੁੱਲਾ। ਇਹ ਹੋਰ ਕੋਈ ਨਹੀਂ ਤਾਂ ਬੱਗੇ ਪਿੰਡ ਵਾਲਾ ਦੁੱਲਾ, ਖੇਡ ਕਬੱਡੀ ਦਾ ਹੈ ਹੀਰਾ ਅਨਮੁੱਲਾ। ਬਹੁਤ ਵਧੀਆ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ।
ਉਧਰ ਸਾਡੇ ਕੁਲਵੀਰ ਬੋਪਾਰਾਏ, ਕੁਆਲਿਟੀ ਫਸਟ, ਮਾਈਕ ਬੋਪਾਰਾਏ, ਤਲਵਿੰਦਰ ਮਾਧੂ ਵਾਲੇ, ਐਨ ਕਹਿੰਦੇ ਵੱਡਾ ਯੋਗਦਾਨ ਹੈ। ਆਹ ਬੱਗੇ ਪਿੰਡ ਵਾਲਾ ਦੁੱਲਾ ਤੇ ਪਿੰਦੂ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਆਹ ਛਾਲਾਂ ਮਾਰਦਾ ਹੈ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ। ਕੌਣ ਹੁੰਦੇ ਆ ਜਿਹੜੇ ਪਾਣੀਆਂ ਚ ਲਾਉਂਦੇ ਉਹ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਇਹ ਗੋਪੀ ਕੁੰਨਰ ਦਾ, ਜੱਸ ਤਾਤਲੇ ਦਾ, ਕਰਨ ਔਜਲੇ ਦਾ ਤੇ ਸੁਰਦੀਪ ਰਿਹਾਨ ਦਾ। ਕਹਿੰਦੇ ਯਾਰ ਕਬੱਡੀ ਪਾ ਕੇ ਮੈਦਾਨ ਦੇ ਵਿੱਚ ਇਸ ਵੇਲੇ ਬੱਲੇ ਬੱਲੇ ਕਰਵਾਉਣ ਦਾ ਯਤਨ ਕਰਦਾ ਹੈ, ਤਾਂ ਪਾਸੇ ਵਾਲੇ ਦੀ ਟਰਾਈ ਹੈ, ਪਰ ਪੁਆਇੰਟ ਧਾਵੀ ਦਾ। ਭਾਜੀ ਨਹੀਂ ਪੈਂਦਾ। ਅਸੀਂ ਕੌਣ ਹੁੰਦੇ ਆ ਜਿਹੜੇ ਪਾਣੀਆਂ ਚ ਲਾਉਂਦੇ ਉਹ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ। ਰਿਕਾਰਡ ਪੈਦਾ ਵੀ ਹੁੰਦੇ ਨੇ, ਰਿਕਾਰਡ ਟੁੱਟਦੇ ਵੀ ਨੇ। ਲੈ ਬਹੁਤ ਵਧੀਆ ਦੇਖਦੇ ਦੁੱਲਾ।